ਹੁਣ ਚੁਣਾਵ ਹੈ ਬਾਪੂ ਜੀ, 1 ਤਰੀਕ ਨੂੰ ਵੋਟਾਂ ਪੈਣੀਆਂ, ਫੈਸਲਾ ਲੋਕਾਂ ਨੇ ਕਰਨਾ ਕਿ ਕਿਹਨੂੰ ਵੋਟ ਪਾਉਣੀ ਹੈ। ਮੇਰੀ ਬੇਨਤੀ ਹੈ, ਅੱਜ ਜਿਹੜਾ ਵਿਅਕਤੀ ਬੀਜੇਪੀ ਨੂੰ ਵੋਟ ਪਾਉਂਦਾ ਹੈ, ਮੈਨੂੰ ਸ਼ਰਮ ਆਉਂਦੀ ਹੈ ਤੁਹਾਡੇ ਪਿੰਡ ਦੇ ਸਰਪੰਚ ਤੇ, ਜਿਹੜਾ ਛੱਡ ਕੇ ਪਾਰਟੀ ਚਲਾ ਗਿਆ। ਜੇ ਇਸ ਸਮੇਂ ਇਦਾਂ ਹੀ ਹੁੰਦਾ ਹੈ, ਜੇ ਬਾਈ ਇਹੋ ਜਿਹੇ ਲੋਕ ਨਾ ਹੁੰਦੇ ਨਾ ਤਾਂ ਭਗਤ ਸਿੰਘ ਨੂੰ ਮਰਨ ਦੀ ਲੋੜ ਨਾ ਪੈਂਦੀ। ਜੇ ਬਾਈ ਇਹੋ ਜਿਹੇ ਲੋਕ ਨਾ ਹੁੰਦੇ ਤਾਂ ਕਰਤਾਰ ਸਿੰਘ ਸਰਾਭਾ 19 ਸਾਲਾਂ ਦੀ ਉਮਰ 'ਚ ਫਾਂਸੀ ਦੇ ਫੰਦੇ ਤੇ ਨਾ ਚੜ੍ਹਨਾ। ਇੱਕ ਪਾਸੇ ਸਾਰਾ ਪੰਜਾਬ ਹੈ, ਪੰਜਾਬ ਦੇ ਸਿੱਖ ਇੱਕ ਪਾਸੇ, ਮਜ਼ਦੂਰ ਇੱਕ ਪਾਸੇ ਹੈ, ਇੱਕ ਪਾਸੇ ਤੁਹਾਡੇ ਪਿੰਡ ਦਾ ਸਰਪੰਚ। ਪਰਮਾਤਮਾ ਜਿਉਂਦਾ ਵਸਦਾ ਰੱਖੇ ਉਹਨੂੰ, ਲੰਬੀ ਉਮਰ ਬਖਸ਼ੇ। ਪਰ ਇਹੋ ਜਿਹੇ ਲੋਕਾਂ ਦੇ ਵਾਸਤੇ ਧੁਰ ਦਰਗਾਹ ਵੀ ਜਗ੍ਹਾ ਨਹੀਂ ਮਿਲਦੀ। ਮੈਂ ਕਿਉਂ ਕਿਹਾ ਭਗਤ ਸਿੰਘ ਨੂੰ ਫਾਂਸੀ ਦੇ ਫੰਦੇ ਤੇ ਚੜ੍ਹਨ ਦੀ ਲੋੜ ਨਹੀਂ ਸੀ? ਕਿਉਂਕਿ ਜਦੋਂ ਅੰਗਰੇਜ਼ ਸਾਡੇ ਦੇਸ਼ ਆਏ ਸੀ, ਥੋੜੇ ਜਿਹੇ ਅੰਗਰੇਜ਼ ਸੀ ਬਾਪੂ ਜੀ, ਥੋੜੇ ਜਿਹੇ ਸਾਡੇ ਅੰਗਰੇਜ਼, ਥੋੜੇ ਜਿਹੇ ਲੋਕਾਂ ਨੇ ਸਾਡੇ ਦੇਸ਼ ਤੇ ਰਾਜ ਕੀਤਾ। ਕਿਉਂ? ਕਿਉਂਕਿ ਸਾਡੇ ਲੋਕ ਰਲੇ ਵੇ ਸਨ ਦੁਸ਼ਮਣ ਦੇ ਨਾਲ, ਅੰਦਰ ਹੀ ਅੰਦਰ ਪੈਸੇ ਲੈਂਦੇ ਸਨ, ਦੁਸ਼ਮਣ ਨਾਲ ਰਲੇ ਵੇ ਸਨ। ਉਹ ਖਬਰੀਂ ਦਿੰਦੇ ਸਨ ਭਗਤ ਸਿੰਘ ਦੀਆਂ, ਕਰਤਾਰ ਸਿੰਘ ਸਰਾਭੇ ਦੀਆਂ, ਸ਼ਹੀਦ ਊਧਮ ਸਿੰਘ ਦੀਆਂ, ਲਾਲਾ ਲਾਜਪਤ ਰਾਏ ਦੀਆਂ। ਤੇ ਜਦੋਂ ਖਬਰਾਂ ਦਿੰਦੇ ਸਨ, ਸਾਡਾ ਜਿਹੜਾ ਪ੍ਰੋਗਰਾਮ ਸੀ ਉਹ ਫੇਲ ਹੋ ਜਾਂਦਾ ਸੀ। ਸਿਆਣੇ ਕਹਿੰਦੇ ਘਰ ਦਾ ਭੇਤੀ ਲੰਕਾ ਢਾਏ। ਇਸ ਕਰਕੇ ਸਾਨੂੰ ਆਜ਼ਾਦੀ ਆਉਂਦਿਆਂ ਆਉਂਦਿਆਂ ਟਾਈਮ ਲੱਗਿਆ, ਨਹੀਂ ਤਾਂ 47 ਤੋਂ ਪਹਿਲਾਂ ਦੇਸ਼ ਆਜ਼ਾਦ ਹੋ ਜਾਣਾ ਸੀਗਾ। ਤੇ ਭਗਤ ਸਿੰਘ ਹੋਰਾਂ ਨੂੰ ਫਾਂਸੀ ਤੇ ਚੜ੍ਹਨ ਦੀ ਲੋੜ ਨਹੀਂ ਪੈਣਾ ਸੀ, ਅੰਗਰੇਜ਼ਾਂ ਨੂੰ ਅਸੀਂ ਡਰਾ ਡਰਾ ਕੇ ਭਜਾ ਲੈਣਾ ਸੀ। ਹੁਣ ਮੋਦੀ ਜਾਬਰ ਕਿਉਂ ਬਣਿਆ ਹੋਇਆ? ਮੋਦੀ ਜਾਬਰ ਇਸ ਕਰਕੇ ਬਣਿਆ ਹੋਇਆ ਹੈ ਕਿ ਸਾਡੇ ਵਿੱਚ ਘੁਸਪੈਠ ਕੀਤੀ ਹੋਈ ਹੈ। ਕਈ ਸਰਦਾਰ, ਕਈ ਸਾਡੇ ਇਸ ਪੰਜਾਬ ਦੀ ਧਰਤੀ ਦੇ ਲੋਕ ਅੱਜ ਅੰਦਰ ਖਾਤੇ ਮੋਦੀ ਨਾਲ ਰਲ ਜਾਂਦੇ ਆ। ਉਹ ਬਿੱਟੂ ਚਲਾ ਗਿਆ, ਇਹਨੂੰ ਪਾਲ ਪੋਸ ਕੇ ਵੱਡਾ ਕਾਂਗਰਸ ਪਾਰਟੀ ਨੇ ਕੀਤਾ ਤੇ ਫਿਰ ਕਾਂਗਰਸ ਪਾਰਟੀ ਦੀ ਪਿੱਠ 'ਚ ਛੁਰਾ ਚੁਭੋਇਆ ਇੱਕ ਚੰਦ ਤਾਕਤ ਦੇ ਵਾਸਤੇ। ਹਰ ਚੀਜ਼ ਤਾਕਤ ਨਹੀਂ ਹੁੰਦੀ ਹੈ, ਹਰ ਚੀਜ਼ ਮੰਤਰੀ ਨਹੀਂ ਹੁੰਦੀ ਹੈ, ਹਰ ਚੀਜ਼ ਅਹੁਦੇਦਾਰ ਐਮਪੀ ਨਹੀਂ ਹੁੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਇਸ ਪੰਜਾਬ ਦਾ ਮੁੱਖ ਮੰਤਰੀ ਰਿਹਾ, ਕੋਈ ਯਾਦ ਕਰ ਰਿਹਾ ਹੈ? ਬਿੱਟੂ ਨੇ ਤਾਂ ਹਜੇ ਮੁੱਖ ਮੰਤਰੀ ਬਣਨਾ ਹੈ, ਰਾਜੇ ਵੜਿੰਗ ਨੇ ਤਾਂ ਬਣਨਾ ਹੈ। ਕੋਈ ਪੰਜ ਵਾਰੀ ਮੁੱਖ ਮੰਤਰੀ ਰਿਹਾ ਪ੍ਰਕਾਸ਼ ਸਿੰਘ ਬਾਦਲ, ਕਿਸੇ ਨੂੰ ਚੇਤੇ ਹੈਗਾ? ਨਹੀਂ। ਆ ਬਈ ਇੱਥੇ ਤੁਹਾਨੂੰ ਵੀ ਮਾੜਾ ਸਾਈਡ ਤੇ ਹੋਣਾ ਪਊਗਾ, ਸਾਰੀਆਂ ਲੇਡੀਜ਼ ਵਿਚਾਰੀਆਂ ਇੱਥੇ ਬਹਿ ਜਾਓ। ਆ ਬਾਬਾ ਜੀ ਨੂੰ ਕੁਰਸੀ ਦੇ ਦਿਓ ਵਿਚਾਰੇ ਨੂੰ ਕੁਰਸੀ। ਸੋ ਕੋਈ ਯਾਦ ਨਹੀਂ ਕਰਦਾ, ਲੇਕਿਨ ਭਗਤ ਸਿੰਘ ਨੂੰ ਲੋਕ ਕਿਉਂ ਯਾਦ ਕਰਦੇ ਆ? ਕਿਉਂਕਿ ਉਹਨੇ ਦੇਸ਼ ਦੇ ਵਾਸਤੇ, ਲੋਕਾਂ ਦੇ ਵਾਸਤੇ ਕੁਰਬਾਨੀ ਕੀਤੀ ਹੈ। ਇਸ ਕਰਕੇ ਭਗਤ ਸਿੰਘ ਨੂੰ ਲੋਕ ਯਾਦ ਕਰਦੇ। ਬੇਬੇ, ਮੰਤਰੀਆਂ, ਐਮਐਲਏ, ਮੁੱਖ ਮੰਤਰੀਆਂ ਨੂੰ ਯਾਦ ਨਹੀਂ ਕਰਦੇ। ਮੈਂ ਤਾਂ ਆਪ ਕਹਿਣਾ ਕਿ ਸੱਚੇ ਪਾਤਸ਼ਾਹ, ਇਹ ਮੰਤਰੀ ਐਮਪੀ ਨਾ ਭਾਵੇਂ ਬਣਾਈਂ, ਪਰ ਕੁਝ ਐਸਾ ਕੰਮ ਕਰਾ ਦੀਂ ਜ਼ਿੰਦਗੀ ਦੇ ਵਿੱਚ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣ ਕਿ ਰਾਜਾ ਵੜਿੰਗ। ਮਰਨਾ ਤਾਂ ਹਰੇਕ ਨੇ ਹੈ, ਮਰਨਾ ਹਰੇਕ ਨੇ ਹੈ ਕਿ ਮਰਿਆਂ ਤੋਂ ਬਾਅਦ ਵੀ ਤੁਹਾਡੀਆਂ ਮੱਟੀਆਂ ਤੇ, ਤੁਹਾਡੀਆਂ ਸਮਾਰਕਾਂ ਤੇ ਮੇਲੇ ਲੱਗਣ। ਅੱਜ ਭਗਤ ਸਿੰਘ ਜਿਉਂਦਾ ਹੈ। ਜਿਹਨਾਂ ਲੋਕਾਂ ਦੇ ਜ਼ਮੀਰ ਮਰ ਜਾਂਦੇ, ਉਹ ਪੱਕੇ ਤੌਰ ਤੇ ਮਰ ਜਾਂਦੇ ਆ ਦੋਸਤੋ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਲੜਾਈ, ਵੱਡਾ ਦੁਸ਼ਮਣ ਦੇਸ਼ ਦਾ ਮੋਦੀ ਹੈ, ਇਹਨੇ ਚੜ੍ਹ ਕੇ ਆਉਣਾ ਹੈ, ਮੈਨੂੰ ਵਿਖੀ ਜਾਂਦਾ ਹੈ। ਜੇ ਅਗਰ ਇਹ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਗਿਆ, ਤੁਹਾਨੂੰ ਪਿੰਡ ਚੋਂ ਨਿਕਲਣ ਨਹੀਂ ਦੇਣਾ। ਅੱਜ ਸ਼ੰਭੂ ਤੇ ਰੋਕ ਰੱਖਿਆ, ਤੁਹਾਡਾ ਕਮਜ਼ੋਰ ਮੁੱਖ ਮੰਤਰੀ ਬਣ ਗਿਆ ਭਗਵੰਤ ਸਿੰਘ ਮਾਨ। ਕਾਂਗਰਸ ਪਾਰਟੀ ਦਾ ਰਾਜ ਸੀ, ਅਸੀਂ ਦਿੱਲੀ ਦੇ ਬਾਰਡਰ ਤੱਕ ਤੁਹਾਨੂੰ ਛੱਡ ਕੇ ਆਏ ਸੀਗੇ, ਕਿਸੇ ਨੇ ਸੀ ਨਹੀਂ ਕਰਨ ਦਿੱਤੀ। ਅੱਜ ਸ਼ੰਭੂ ਤੇ ਖਨੌਰੀ ਤੇ ਰੋਕਿਆ ਹੋਇਆ, ਕੁੱਟ-ਕੁੱਟ ਕੇ ਸਾਡੇ ਲੋਕ ਮਾਰਤੇ, ਕਈਆਂ ਦੀਆਂ ਅੱਖਾਂ ਕੱਢਤੀਆਂ, ਲੱਕ ਤੋੜਤੇ। ਤੁਹਾਡਾ ਮੁੱਖ ਮੰਤਰੀ ਜਿਹੜਾ ਕਿੱਕਲੀ ਸੁਣਾਉਂਦਾ ਹੈ, ਭਗਵੰਤ ਮਾਨ, ਜਿਹਦੀ ਦੋ ਵਾਰੀ ਐਮਐਲਏ ਇੱਥੋਂ ਬਣਾਈ ਹੈ, ਉਹ ਪੰਜਾਬ ਦਾ ਬੇੜਾ ਕਰ ਗਿਆ, ਐਡਾ ਕਮਜ਼ੋਰ ਰਲਿਆ ਹੋਇਆ। ਮੈਂ ਹੋਵਾਂ ਪੰਜਾਬ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ, ਸਾਡੇ ਗੋਲੀਆਂ ਮਰਵਾਵੇ, ਇੱਧਰੋਂ ਸਿੱਧੀਆਂ ਚੱਲਣ ਬਰਾਬਰ, ਆਪਦੇ ਆਪ ਚ ਨਹੀਂ ਘੈਂਟ ਬਣੇ ਫਿਰਦੇ। ਸੋ ਇਹਨਾਂ ਗੱਲਾਂ ਤੇ ਗੌਰ ਫਰਮਾਓ, ਜੇ ਇਲੈਕਸ਼ਨਾਂ ਦੇ ਸਮੇਂ ਤੁਹਾਡੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂਗਾ ਮੋਦੀ।